seluruh dapat hak <laughs>

ਹਾਂ ਜੀ ਮੇਰਾ ਨਾਮ ਹੈ ਰੀਨੂ ਜੀ ਅੰਗਰਵਾੜੀ ਚ ਕੰਮ ਕਰਦੇ ਹਾਂ ਇਸ ਕੀ ਮਾਮਲਾ ਕੀ ਹੈ ਜਿਹੜਾ ਪੁੱਤਰ ਆ ਰਜਿਤ ਕੁਮਾਰ ਉਹਨਾਂ ਦਾ ਡੈਡੀ ਬ੍ਰਿੰਦਰ ਕੁਮਾਰ ਜੀ ਦਾ ਤਾਂ ਪੁੱਤ ਪਿਛਲੇ 5 ਸਾਲਾਂ ਤੋਂ ਬਾਅਦ ਕਨੇਡਾ ਚ ਗਿਆ ਸੀ 5 ਸਾਲ ਹੋ ਗਏ ਸੀ ਉਹਨੂੰ ਮੈਨੂੰ ਉੱਥੇ ਕੰਮ ਕਰਦੇ ਆ ਬ੍ਰੈਮਟਨ ਦੇ ਵਿੱਚ ਇਕਲੌਤਾ ਪੁੱਤਰ ਸੀਗਾ ਉਹਨਾਂ ਦਾ ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ ਉੱਥੇ ਉਹਦੀ ਐਕਸੀਡੈਂਟ ਹੋਣ ਦੇ ਨਾਲ ਉਹ ਮੌਕੇ ਤੇ ਮੌਤ ਹੋ ਗਈ ਕੀ ਨਾਮ ਕੀ ਸੀ ਇਹ ਉਹਨਾਂ ਦਾ ਨਾਮ ਰਾਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ ਇਹਨਾਂ ਦੇ ਫਾਦਰ ਦਾ ਨਾਮ ਕੀ ਸੀ ਉਹਨਾਂ ਦਾ ਫਾਦਰ ਬਰਿੰਦਰ ਕੁਮਾਰ ਬ੍ਰਿੰਦਰ ਕੁਮਾਰ ਕਿੰਨੇ ਸਮੇਂ ਤੋਂ ਗਏ ਹੋਏ ਸੀ ਬਾਹਰ 5 ਸਾਲ ਹੋ ਗਏ ਸੀ ਹਾਂ ਜੀ ਕੈਨੇਡਾ ਗਿਆ ਹੋਇਆ ਨਾ ਬ੍ਰੈਮਟਨ ਚ ਸੀ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਤੇ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਇਸ ਚੀਜ਼ ਦਾ ਹੋਇਆ ਜੀ ਐਕਸੀਡੈਂਟ ਦਾ ਪਤਾ ਚੱਲਿਆ ਐਕਸੀਡੈਂਟ ਉਹਨਾਂ ਦਾ ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ ਦੇ ਨਾਲ ਐਕਸੀਡੈਂਟ ਹੋਣ ਦੇ ਨਾਲ 31 ਹਾਂਜੀ 31 8 2024 ਨੂੰ ਜੀ ਫਾਇਰ ਇਮੋੜੀ ਦੀ ਮੌਤ ਹੋ ਗਈ ਤੇ ਡੈੱਗ ਗੋੜੀ ਵਗੈਰਾ ਆ ਰਹੀ ਇੱਥੇ ਤੋਂ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਆ ਪੁਲਿਸ ਹਾਂਜੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ ਸਾਡੇ ਪਰਿਵਾਰ ਦੇ ਨਾਲ ਜਿਹੜਾ ਮੁੰਡਾ ਸਾਡਾ ਰਜਤ ਫਰੀਦ ਨਗਰ ਧਾਰਾਨ ਵਾਲਾ ਸੀਗਾ ਉਹਦਾ ਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਹੈ। ਉਹ ਮਾਪੇ ਦਾ ਇੱਕੋ ਉੱਤਾ ਬੇਟਾ ਸੀਗਾ। ਬਹੁਤ ਮਾੜੀ ਘਟਨਾ ਆ ਜਿਹੜਾ ਘਰ ਦਾ ਚਰਾਗ ਬੁੱਝ ਗਿਆ ਆ। ਮਾਪੇ ਆਪਣੇ ਬੱਚਿਆਂ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀਗਾ। ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਪਾਣਾ ਇਸ ਤਰ੍ਹਾਂ ਦਾ ਵੀt ਜਾਣਾ ਆ। ਇਹ ਬਹੁਤ ਮਾੜੀ ਘਟਨਾ ਆ। ਪ੍ਰਮਾਤਮਾ ਕਰੇ ਉਸ ਬੱਚੇ ਨੂੰ ਆਪਣੇ ਚਰਨਾ ਵਿੱਚ ਨਿਵਾਸ ਦੇਵੇ। ਪਰਿਵਾਰ ਨੂੰ ਪਾਣਾ ਮੰਨਣ ਦਾ ਵੱਲ ਬਖਸ਼ੇ। ਪਰ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜਰੂਰ ਭੇਜਦੇ ਆ ਪਰ ਉੱਧਰ ਕੋਈ ਇੰਨਾ ਦੀ ਸੇਫਟੀ ਨਹੀਂ ਹੈ ਕਿ ਜਿੰਨੀਆਂ ਤੇਜ਼ ਗੱਡੀਆਂ ਚੱਲਦੀਆਂ ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਮਾਪੇ ਦੇ ਘਰ ਦਾ ਜਿਹੜਾ ਇੱਕ ਕੋਲੋਤਾ ਬੱਚਾ ਸੀ ਉਦੋਂ ਦਾ ਚਿਰਾਗ ਬੁੱਝ ਗਿਆ ਐਸੇ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖਦੇ ਹੋ ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ ਇਦਾਂ ਦਾ ਕਿਸੇ ਦੇ ਨਾਲ ਨਾ ਵੀ ਤੇ ਜਿਨ੍ਹਾਂ ਮਾਮਾ ਦੇ ਬੱਚੇ ਚਲੇ ਜਾਂਦੇ ਆ ਉਹਨਾਂ ਮਾਮਾ ਨੂੰ ਪੁੱਛ ਕੇ ਦੇਖੋ ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 20 ਸਾਲਾਂ ਦਾ ਚਲੇ ਗਿਆ ਸੀ ਇਹਨਾਂ ਦਾ ਬੇਟਾ ਵੀ ਜਿਹੜਾ 26 ਸਾਲਾਂ ਦਾ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ ਪਰ ਕੀ ਕਰਨਾ ਇੱਥੇ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਇੱਥੇ ਆਣ ਕੇ ਬੰਦਾ ਹਾਰ ਜਾਂਦਾ ਆ ਮੈਂ ਇਸ ਪਰਿਵਾਰ ਦੇ ਨਾਲ ਬਹੁਤ 11 ਦੁੱਖ ਸਾਂਝਾ ਕਰਦੀ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਇਸ ਪਰਿਵਾਰ ਨੂੰ ਸ਼ਕਤੀ ਦੇਈ ਪਾਣਾ ਮੰਨਣ ਦਾ ਵੱਲ ਬਖਸ਼ੀ ਤੇ ਇਸ ਪਰਿਵਾਰ ਦੀ ਜਿਹੜੀ ਡੈਡ ਬੋਡੀ ਆ ਅਗਲੇ ਹਫਤੇ ਨੂੰ ਆ ਰਹੀ ਆ ਤੇ ਪ੍ਰਮਾਤਮਾ ਦੀ ਕਿਰਪਾ ਦਾ ਆਸ਼ਿਆ ਕੀ ਇਸ ਪਰਿਵਾਰ ਦੇ ਉੱਤੇ ਜੋ ਇਹਨਾਂ ਦੀ ਬੇਟੀ ਕਾਂਚਨ ਆ ਉਹਨੂੰ ਦੇ ਰੋਕਦਾ ਤੰਦਰੁਸਤੀ ਬਖਸ਼ੀ ਜਿਹੜੇ ਇਹ ਰਜਿਤ ਬੇਟਾ ਆ ਇਹ ਬਲਵਿੰਦਰ ਕੁਮਾਰ ਜੀ ਦਾ ਹੈਗਾ ਆ ਮੈਂ ਇਹੀ ਕਹੂੰਗੀ ਕਿ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਹਮਦਰਦੀ ਕਰਨੀ ਚਾਹੀਦੀ ਆ ਜਿਹੜੇ ਅਸੀਂ ਕੈਨੇਡਾ ਵਿੱਚ ਸਾਡੇ ਪੰਜਾਬੀ ਵਾਸਤੇ ਪਾਈ ਆ ਉਹਨਾਂ ਨੇ ਹਲੇ ਵੀ ਅਰਦਾਸ ਕਰੀਏ ਉਹਨਾਂ ਬੱਚਿਆਂ ਲਈ ਵੀ ਅਰਦਾਸ ਕਰੀਏ ਪਰਮਾਤਮਾ ਉਹਨਾਂ ਨੂੰ ਵੀ ਸ਼ਕਤੀ ਬਖਸ਼ੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸ ਤਰ੍ਹਾਂ ਦਾ ਪਾਣਾ ਕਿਸੇ ਨਾ ਨਾ ਬੀਤੇ ਜੀ ਸਾਡੀ ਇਸ ਪਰਿਵਾਰ ਨਾਲ ਬੀਤੇ ਆ ਸੋ ਇੱਕ ਵਾਰ ਮੈਂ ਇਸ ਪਰਿਵਾਰ ਨਾਲ ਵੀ ਦੁੱਖ ਸਾਂਝਾ ਕਰਦੀ ਹਾਂ ਰਜਤ ਕਿੰਨੀ ਦੇਰ ਤੋਂ ਬਾਹਰ ਗਿਆ ਰਜਤ 5 ਸਾਲਾਂ ਤੋਂ ਬਾਹਰ ਗਿਆ ਸੀ ਉੰਡੀ ਦੇ ਵਿੱਚ ਬਾਹਰ ਗਿਆ ਸੀਗਾ ਉਹ ਵਾਰਤਾ ਇਸ ਕਰਕੇ ਵੀ ਜਿਵੇਂ ਜਿਵੇਂ ਬੱਚਿਆਂ ਨੇ ਸਟੈਂਡ ਕਰ ਲਈ ਮਾਪੇ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਬਾਹਰ ਗਿਆ ਜਦੋਂ ਐਦਾਂ ਦੀ ਜਿਹੜੀ ਅਸੀਂ ਖਬਰ ਸੁਣਦੇ ਆ ਉਹ ਬਹੁਤ ਵੱਡੀ ਦੁਖਦਾਈ ਖਬਰ ਆ ਕਿ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਨਾ ਹੋਵੇ ਜੋ ਸਾਡੇ ਨਾਲ ਜਿੱਤ ਗਿਆ ਸੋ ਮੈਂ ਇਸ ਪਰਿਵਾਰ ਨਾਲ ਬਹੁਤ ਦੁੱਖ ਸਾਂਝਾ ਕਰਦੇ ਆ ਤੇ ਇਹੀ ਅਰਦਾਸ ਕਰਦੀ ਆ ਪਰਮਾਤਮਾ ਦੀ ਇਹਨਾਂ ਨੂੰ ਇਹ ਪਾਣਾ ਮੰਨਣ ਦੀ ਸ਼ਕਤੀ ਹੋਵੇ ਮੇਰੇ ਹੀਰੇ ਇੱਕ ਵਾਰੀ ਆ ਜਾ ਓ ਮੇਰੇ ਸੀਨੇ ਨਾਲ ਲੱਗ ਜਾ ਓ ਕਿੰਨਾ ਸੋਨਾ ਤੂੰ ਬਣ ਗਿਆ ਤੈਨੂੰ ਕਿੰਨਾ ਸੋਨਾ ਆਪਣੇ ਰੂਪ ਦੇ ਦਿੱਤਾ ਓਏ ਓ ਮੇਰੇ ਰੱਬ ਨੇ ਕਿੰਨਾ ਸੋਨਾ ਬਣਾ ਦਿੱਤਾ ਮੇਰਾ ਹੀਰਾ ਸਾਰੇ ਦੀਏ ਜਿਵੇਂ ਮੇਰਾ ਕੋਈ ਸਹਾਰਾ ਨਹੀਂ ਰਹੀ ਯਾਰੋ ਕੋ ਹੀਰੇ ਬੋਏ ਆ ਤੂੰ ਰੱਬ ਖਾ ਗਿਆ ਇੱਕ ਵਾਰੀ ਭਾਈ ਦੇ ਦਿਓਏ ਮੇਰੇ ਹੀਰਿਆ ਉਹ ਮੇਰੇ ਪੁੱਤਾ ਇੱਕ ਵਾਰੀ ਆ ਜਾ ਮੇਰੇ ਸੀਨੇ ਨਾਲ ਲੱਗ ਜਾ ਨਾਮ ਹਾਂਜੀ ਮੇਰਾ ਨਾਮ ਰੇਨੂ ਹਾਂ ਅਜੰਗਰਵਾਲੀ ਚ ਕੰਮ ਕਰਦੀ ਹਾਂ ਇਸ ਕੀ ਮਾਮਲਾ ਕੀ ਆ ਜਿਹੜਾ ਪੁੱਤਰ ਆ ਰਜਤ ਕੁਮਾਰ ਉਹਨਾਂ ਦਾ ਡੈਡੀ ਬ੍ਰਿੰਦਰ ਕੁਮਾਰ ਜੀ ਦਾ ਤਾਂ ਪੁੱਤ ਪਿਛਲੇ 5 ਸਾਲਾਂ ਤੋਂ ਬਾਅਦ ਕੈਨੇਡਾ ਚ ਗਿਆ ਸੀ 5 ਸਾਲ ਹੋ ਗਿਆ ਸੀ ਉਹਨੂੰ ਉੱਥੇ ਕੰਮ ਕਰਦੇ ਆ ਬ੍ਰੈਮਟਨ ਦੇ ਵਿੱਚ ਇਕਲੌਤਾ ਪੁੱਤਰ ਸੀਗਾ ਉਹਨਾਂ ਦਾ ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ ਤੇ ਉਹਦੀ ਐਕਸੀਡੈਂਟ ਹੋਣ ਦੇ ਨਾਲ ਉਹਦੀ ਉੱਕੇ ਵੀ ਮੌਤ ਹੋ ਗਈ ਜਿਹੜਾ ਬਹੁਤ ਸੀ ਇਹ ਨਾਮ ਕੀ ਸੀ ਇਹ ਉਹਨਾਂ ਦਾ ਨਾਮ ਰਜਿਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ ਇਹਨਾਂ ਦੇ ਫਾਦਰ ਦਾ ਨਾਮ ਕੀ ਸੀ ਉਹਦਾ ਬੇਟਾ ਸੀ ਉਹਨਾਂ ਦਾ ਫਾਦਰ ਬਰਿੰਦਰ ਕੁਮਾਰ ਨੀਤਨਗਰ ਕਿੰਨੇ ਸਮੇਂ ਤੋਂ ਗਏ ਹੋਈ ਬਾਅਦ 5 ਸਾਲ ਹੋ ਗਏ ਸਨ ਹਾਂਜੀ ਕੈਨੇਡਾ ਗਿਆ ਹੋਇਆ ਨਾ ਬ੍ਰੈਮਟਨ ਚ ਸੀ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਇਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ ਦਾ ਪਤਾ ਚੱਲਿਆ ਐਕਸੀਡੈਂਟ ਉਹਨਾਂ ਦਾ ਉਹ ਜਾ ਰਹੇ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ ਨਾਲ ਐਕਸੀਡੈਂਟ ਹੋਣ ਦੇ ਨਾਲ 31 ਹਾਂਜੀ 31 8 2024 ਨੂੰ ਜਿਹੜਾ ਸੀ ਤਾਂ ਹੀ ਮੌਕੇ ਤੇ ਮੌਤ ਹੋ ਗਈ ਡੈੱਡ ਬੋਡੀ ਵਗੈਰਾ ਆ ਰਹੀ ਐ ਇੱਥੇ ਤੋਂ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਆ ਹਾਂਜੀ ਬਹੁਤੀ ਦੁਖਦਾਈ ਘਟਨਾ ਵਾਪਰੀ ਆ ਸਾਡੇ ਪਰਿਵਾਰ ਦੇ ਨਾਲ ਜਿਹੜਾ ਮੁੰਡਾ ਸਾਡਾ ਰਜਤ 프리ਦ ਨਗਰ ਦਾ ਰਾਨ ਵਾਲਾ ਸੀਗਾ ਉਹਦਾ ਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਹੈ ਉਹ ਮਾਪੇ ਦਾ ਇੱਕੋ Úਤਾ ਬੇਟਾ ਸੀਗਾ ਬਹੁਤ ਮਾੜੀ ਘਟਨਾ ਆ ਜਿਹੜਾ ਘਰ ਦਾ ਚਿਰਾਗ ਬੁੱਝ ਗਿਆ ਹੈ ਮਾਪੇ ਆਪਣੇ ਬੱਚਿਆ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀਗਾ ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਪਾਣਾ ਇਸ ਤਰ੍ਹਾਂ ਦਾ ਵੀਤ ਜਾਣਾ ਜਾਂ ਇਹ ਬਹੁਤ ਮਾੜੀ ਘਟਨਾ ਆ ਪਰਮਾਤਮਾ ਕਰੇ ਉਸ ਬੱਚੇ ਨੂੰ ਆਪਣੇ ਚਰਨਾ ਵਿੱਚ ਨਿਵਾਸ ਦੇਵੇ ਪਰਿਵਾਰ ਨੂੰ ਪਾਣਾ ਮੰਨਣ ਦਾ ਵੱਲ ਬਖਸ਼ੇ ਪਰ ਮੈਂ ਇਹ ਕਹਿਣਾ ਚਾਹਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜਰੂਰ ਭੇਜਦੇ ਆ ਪਰ ਉਧਰ ਕੋਈ ਇੰਨਾ ਦੀ ਸੇਫਟੀ ਨਹੀਂ ਆ ਕਿ ਜੇ ਨੀਆਂ ਤੇਜ਼ ਗੱਡੀਆਂ ਚੱਲਦੀਆਂ ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਮਾਪੇ ਦੇ ਘਰ ਦਾ ਜਿਹੜਾ ਇੱਕ ਕੋਲੋਤਾ ਬੱਚਾ ਸੀ ਉਹਦਾ ਤਾਂ ਚਿਰਾਗ ਬੁੱਝ ਗਿਆ ਐਸ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖਦੇ ਹੋ ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ ਇਦਾਂ ਦਾ ਕਿਸੇ ਦੇ ਨਾਲ ਨਹੀਂ ਤੇ ਜਿਨ੍ਹਾਂ ਮਾਮਾ ਦੇ ਬੱਚੇ ਚਲੇ ਜਾਂਦੇ ਆ ਉਹਨਾਂ ਮਾਮਾ ਨੂੰ ਪੁੱਛ ਕੇ ਦੇਖੋ ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 20 ਸਾਲਾਂ ਦਾ ਚਲੇ ਗਿਆ ਸੀ ਇਹਨਾਂ ਦਾ ਬੇਟਾ ਵੀ ਜਿਹੜਾ 26 ਸਾਲਾਂ ਦਾ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ ਪਰ ਕੀ ਕਰਨਾ ਹੈ ਤੇ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਇੱਥੇ ਆਣ ਕੇ ਬੰਦਾ ਹਾਰ ਜਾਂਦਾ ਆ ਮੈਂ ਇਸ ਪਰਿਵਾਰ ਦੇ ਨਾਲ ਬਹੁਤ 11 ਦੁੱਖ ਸਾਂਝਾ ਕਰਦੀ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਇਸ ਪਰਿਵਾਰ ਨੂੰ ਸ਼ਕਤੀ ਦੇਈਂ ਪਾਣਾ ਮੰਨਣ ਦਾ ਵੱਲ ਬਖਸ਼ੀ ਤੇ ਇਸ ਪਰਿਵਾਰ ਦੀ ਜਿਹੜੀ ਡੈੱਡ ਬੋਡੀ ਆ ਅਗਲੇ ਹਫਤੇ ਆ ਰਹੀ ਆ ਤੇ ਪ੍ਰਮਾਤਮਾ ਦੀ ਇੱਕ ਜੀ ਸੀ ਅਰਦਾਸ ਹੈ ਕਿ ਇਸ ਪਰਿਵਾਰ ਦੇ ਉੱਤੇ ਜੋ ਇਹਨਾਂ ਦੀ ਬੇਟੀ ਕੰਚਨ ਆ ਉਹਨੂੰ ਦੇਹ ਰੋਗ ਤੋਂ ਤੰਦਰੁਸਤੀ ਬਖਸ਼ੀ ਤੇ ਜਿਹੜੇ ਇਹ ਰਜਿਤ ਬੇਟਾ ਆ ਇਹ ਬਿੰਦਰ ਕੁਮਾਰ ਜੀ ਦਾ ਹੈਗਾ ਆ ਮੈਂ ਇਹੀ ਕਹੂੰਗੀ ਕਿ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਹਮਦਰਦੀ ਕਰਨੀ ਚਾਹੀਦੀ ਆ ਜਿਹੜੇ ਅਸੀਂ ਕੈਨੇਡਾ ਵਿੱਚ ਸਾਡੇ ਪੰਜਾਬੀ ਵਾਸਤੇ ਪਾਈ ਆ ਉਹਨਾਂ ਲਈ ਵੀ ਅਰਦਾਸ ਕਰੀਏ ਉਹਨਾਂ ਬੱਚਿਆਂ ਲਈ ਵੀ ਅਰਦਾਸ ਕਰੀਏ ਪ੍ਰਮਾਤਮਾ ਉਹਨਾਂ ਨੂੰ ਵੀ ਸ਼ਕਤੀ ਬਖਸ਼ੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸ ਤਰ੍ਹਾਂ ਦਾ ਪਾਣਾ ਕਿਸੇ ਨਾ ਨਾ ਬੀਤੇ ਜੀ ਸਾਡੀ ਇਸ ਪਰਿਵਾਰ ਨਾਲ ਬੀਤੇ ਸੋ ਇੱਕ ਵਾਰ ਮੈਂ ਇਸ ਪਰਿਵਾਰ ਨਾਲ ਵੀ ਉਹ ਦੁੱਖ ਸਾਂਝਾ ਕਰਦੀ ਰਜਤ ਕਿੰਨੀ ਦੇਰ ਤੋਂ ਬਾਹਰ ਗਿਆ ਰਜਤ 5 ਸਾਲਾਂ ਤੋਂ ਬਾਹਰ ਗਿਆ ਸੀ ਉਡੀ ਦੇ ਵਿੱਚ ਬਾਹਰ ਗਿਆ ਸੀਗਾ ਵਾਰਤਾ ਇਸ ਕਰਕੇ ਵੀ ਜਿਵੇਂ ਕਿ ਬੱਚਿਆਂ ਨੇ ਸਟਾਰਟ ਕਰ ਲਈ ਮਾਪੇ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਬਾਹਰ ਗਿਆ ਜਦੋਂ ਐਦਾਂ ਦੀ ਜਿਹੜੀ ਅਸੀਂ ਖਬਰ ਸੁਣਦੇ ਆ ਉਹ ਬਹੁਤ ਵੱਡੀ ਦੁਖਦਾਈ ਖਬਰ ਆ ਕਿ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਨਾ ਹੋਵੇ ਜੋ ਸਾਡੇ ਨਾਲ ਜੀਤ ਗਿਆ ਸੋ ਮੈਂ ਇਸ ਪਰਿਵਾਰ ਨਾਲ ਬਹੁਤ ਦੁੱਖ ਸਾਂਝਾ ਕਰਦੀ ਆ ਤੇ ਇਹੀ ਅਰਦਾਸ ਕਰਦੀ ਆ ਪਰਮਾਤਮਾ ਤੇ ਇਹਨਾਂ ਨੂੰ ਇਹ ਪਾਣਾ ਮੰਨਣ ਦੀ ਸ਼ਕਤੀ ਹੋਵੇ ਮੇਰੇ ਹੀਰੇ ਇੱਕ ਵਾਰੀ ਆ ਜਾਏ ਉਹ ਮੇਰੇ ਸੀਨੇ ਨਾਲ ਲੱਗ ਜਾਏ ਤੇਨੂੰ ਕਿੰਨਾ ਸੋਨਾ ਰੱਬ ਨੇ ਰੂਪ ਦੇ ਦਿੱਤਾ ਓਏ ਓ ਮੇਰੇ ਰੱਬ ਨੇ ਕਿੰਨਾ ਸੋਨਾ ਬਣਾ ਦਿੱਤਾ ਮੇਰਾ ਹੀਰਾ ਮੇਰਾ ਕੋਈ ਜ਼ਾ i like that <laughs> oh man, i <laughs> ਇਹ ਪੰਜ ਕਿ ਨਾਮ ਹਾਂਜੀ ਮੇਰਾ ਨਾਮ ਰੇਨੂ ਹਾਂ ਅਸੀਂ ਅੰਮ੍ਰਿਤਸਰ ਵਾਲੀ ਚ ਕੰਮ ਕਰਦੇ ਹਾਂ ਇਸ ਕੀ ਮਾਮਲਾ ਕੀ ਆ ਜਿਹੜਾ ਪੁੱਤਰ ਆ ਰਜਿਤ ਕੁਮਾਰ ਉਹਨਾਂ ਦਾ ਡੈਡੀ ਬ੍ਰਿੰਦਰ ਕੁਮਾਰ ਜੀ ਦਾ ਤਾਂ ਪੁੱਤ ਪਿਛਲੇ 5 ਸਾਲਾਂ ਤੋਂ ਬਾਅਦ ਕੈਨੇਡਾ ਚ ਗਿਆ ਸੀ 5 ਸਾਲ ਹੋ ਗਿਆ ਸੀ ਉਹਨੂੰ ਉੱਥੇ ਕੰਮ ਕਰਦੇ ਆ ਬ੍ਰੈਮਟਨ ਦੇ ਵਿੱਚ ਇਕਲੌਤਾ ਪੁੱਤਰ ਸੀਗਾ ਉਹਨਾਂ ਦਾ ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ ਉੱਥੇ ਉਹਦੀ ਐਕਸੀਡੈਂਟ ਹੋਣ ਦੇ ਨਾਲ ਉਹ ਮੌਕੇ ਤੇ ਮੌਤ ਹੋ ਗਈ ਜਿਹੜਾ ਬਹੁਤ ਜੀ ਇਹ ਨਾਮ ਕੀ ਸੀ ਇਹ ਉਹਨਾਂ ਦਾ ਨਾਮ ਰਾਜਿਤ ਕੁਮਾਰ ਸੀ ਬੇਟੇ ਦਾ ਉਹਨਾਂ ਦਾ ਤੇ ਉਹਨਾਂ ਦੇ ਫਾਦਰ ਦਾ ਨਾਮ ਕੀ ਸੀ ਉਹਨਾਂ ਦਾ ਫਾਦਰ ਬਰਿੰਦਰ ਕੁਮਾਰ ਕਿੰਨੇ ਸਮੇਂ ਤੋਂ ਗਏ ਹੋਈ ਬਾਅਦ 5 ਸਾਲ ਹੋ ਗਏ ਸੀ ਹਾਂ ਜੀ ਕੈਨੇਡਾ ਗਿਆ ਹੋਇਆ ਉਹ ਬ੍ਰੈਂਟਨ ਚ ਸੀ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਤੇ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਇਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ ਪਤਾ ਚੱਲੇ ਐਕਸੀਡੈਂਟ ਉਹਨਾਂ ਦਾ ਉਹ ਜਾ ਰਹੇ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ ਦੇ ਨਾਲ ਐਕਸੀਡੈਂਟ ਹੋਣ ਦੇ ਨਾਲ 31 ਹਾਂ ਜੀ 31 8 2024 ਨੂੰ ਨਹੀਂ ਤਾਂ ਇਹ ਮੌਕੇ ਤੇ ਮੌਤ ਹੋ ਗਈ ਬੈਡ ਬੋਡੀ ਵਗੈਰਾ ਆ ਰਹੀ ਇੱਥੇ ਤੋਂ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਆ ਜੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ ਸਾਡੇ ਪਰਿਵਾਰ ਦੇ ਨਾਲ ਜਿਹੜਾ ਮੁੰਡਾ ਸਾਡਾ ਰਜਤ ਫਰੀਦ ਨਗਰ ਦਾ ਰਹਿਣ ਵਾਲਾ ਸੀਗਾ ਉਹਦਾ ਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਆ ਉਹ ਮਾਪੇ ਦਾ ਇੱਕੋ-ਮੁੱਤਾ ਬੇਟਾ ਸੀਗਾ ਬਹੁਤ ਮਾੜੀ ਘਟਨਾ ਆ ਜਿਹੜਾ ਘਰ ਦਾ ਚਾਰਾਗ ਬੁੱਝ ਗਿਆ ਆ ਮਾਪੇ ਆਪਣੇ ਬੱਚਿਆ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀ ਜਣ ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਪਾਣਾ ਇਸ ਤਰ੍ਹਾਂ ਦਾ ਵੀਤ ਜਾਣਾ ਆ ਇਹ ਬਹੁਤ ਮਾੜੀ ਘਟਨਾ ਆ ਪਰਮਾਤਮਾ ਕਰੇ ਉਸ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਵਾਸ ਦੇਵੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਪਰ ਮੈਂ ਇਹ ਕਹਿਣਾ ਚਾਹਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜਰੂਰ ਭੇਜਦੇ ਆ ਪਰ ਉੱਧਰ ਕੋਈ ਇੰਨਾ ਦੀ ਸੇਫਟੀ ਨਹੀਂ ਆ ਕੀ ਜੇ ਨੀਆਂ ਤੇਜ਼ ਗੱਡੀਆਂ ਚੱਲਦੀਆਂ ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਮਾਪੇ ਦੇ ਘਰ ਦਾ ਜਿਹੜਾ ਇੱਕ ਕੋਲੋਤਾ ਬੱਚਾ ਸੀ ਉਹਨਾਂ ਦਾ ਚਿਰਾਗ ਬੁੱਝ ਗਿਆ ਐਸੇ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖੀ ਜੀ ਹੁਣ ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ ਐਦਾਂ ਦਾ ਕਿਸੇ ਦੇ ਨਾਲ ਨਹੀਂ ਤੇ ਜਿਨ੍ਹਾਂ ਮਾਮਾ ਦੇ ਬੱਚੇ ਚਲੇ ਜਾਂਦੇ ਆ ਉਹਨਾਂ ਮਾਮਾ ਨੂੰ ਪੁੱਛ ਕੇ ਦੇਖੋ ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 2 ਸਾਲਾਂ ਦਾ ਚਲੇ ਗਿਆ ਸੀ ਇਹਨਾਂ ਦਾ ਬੇਟਾ ਵੀ ਜਿਹੜਾ 26 ਸਾਲਾਂ ਦਾ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ ਪਰ ਕੀ ਕਰਨਾ ਇੱਥੇ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਇੱਥੇ ਆਣ ਕੇ ਬੰਦਾ ਹਾਰ ਜਾਂਦਾ ਆ ਮੈਂ ਇਸ ਪਰਿਵਾਰ ਦੇ ਨਾਲ ਬਹੁਤ 11 ਦੁੱਖ ਸਾਂਝਾ ਕਰਦੀ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਇਸ ਪਰਿਵਾਰ ਨੂੰ ਸ਼ਕਤੀ ਦੇਈ ਪਾਣਾ ਮੰਨਣ ਦਾ ਵੱਲ ਬਖਸ਼ੀ ਤੇ ਇਸ ਪਰਿਵਾਰ ਦੀ ਜਿਹੜੀ ਡੈੱਡ ਬਡੀ ਆ ਅਗਲੇ ਹਫਤੇ ਨੂੰ ਆ ਰਹੀ ਆ ਤੇ ਪ੍ਰਮਾਤਮਾ ਦੇ ਅੱਗੇ ਹੀ ਅਰਦਾਸ ਹੈ ਕਿ ਇਸ ਪਰਿਵਾਰ ਦੇ ਉੱਤੇ ਜੋ ਇਹਨਾਂ ਦੀ ਬੇਟੀ ਕੰਚਨ ਆ ਉਹਨੂੰ ਦੇਰੋਖਤਾ ਤੰਦਰੁਸਤੀ ਬਖਸ਼ੀ ਤੇ ਜਿਹੜੇ ਇਹ ਰਜਿਤ ਬੇਟਾ ਆ ਇਹ ਬਲਿੰਦਰ ਕੁਮਾਰ ਜੀ ਦਾ ਹੈਗਾ ਆ ਮੈਂ ਇਹੀ ਕਹੂੰਗੀ ਕਿ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਹਮਦਰਦੀ ਕਰਨੀ ਚਾਹੀਦੀ ਆ ਜਿਹੜੇ ਅਥੇ ਕੈਨੇਡਾ ਵਿੱਚ ਸਾਡੇ ਪੰਜਾਬੀ ਵਾਸਤੇ ਪਾਈ ਆ ਉਹਨਾਂ ਲਈ ਵੀ ਅਰਦਾਸ ਕਰੀਏ ਉਹਨਾਂ ਬੱਚਿਆਂ ਲਈ ਵੀ ਅਰਦਾਸ ਕਰੀਏ ਪ੍ਰਮਾਤਮਾ ਉਹਨਾਂ ਨੂੰ ਵੀ ਸ਼ਕਤੀ ਬਖਸ਼ੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸ ਤਰ੍ਹਾਂ ਦਾ ਪਾਣਾ ਕਿਸੇ ਨਾ ਨਾ ਬੀਤੇ ਜੀ ਸਾਡੀ ਇਸ ਪਰਿਵਾਰ ਨਾਲ ਬੀਤੇ ਸੋ ਇੱਕ ਵਾਰ ਮੈਂ ਇਸ ਪਰਿਵਾਰ ਨਾਲ ਵੀ ਉਹ ਦੁੱਖ ਸਾਂਝਾ ਕਰਦੀ ਆ ਰਜਤ ਕਿੰਨੀ ਦੇਰ ਤੋਂ ਬਾਹਰ ਗਿਆ ਰਜਤ 5 ਸਾਲਾਂ ਤੋਂ ਬਾਹਰ ਗਿਆ ਸੀ 19 ਦੇ ਵਿੱਚ ਬਾਹਰ ਗਿਆ ਸੀਗਾ ਗੱਲ ਵਾਰਤਾ ਇਸ ਕਰਕੇ ਵੀ ਜਿਵੇਂ ਜਿਸੀ ਬੱਚਿਆਂ ਨੇ ਸਟੈਂਡ ਕਰ ਲਈ ਮਾਪੇ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਬਾਹਰ ਗਿਆ ਜਦੋਂ ਐਦਾਂ ਦੀ ਜਿਹੜੀ ਅਸੀਂ ਖਬਰ ਸੁਣਦੇ ਆ ਉਹ ਬਹੁਤ ਵੱਡੀ ਦੁਖਦਾਈ ਖਬਰ ਆ ਕਿ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਨਾ ਹੋਵੇ ਜੋ ਸਾਡੇ ਨਾਲ ਜਿੱਤ ਗਿਆ ਸੋ ਮੈਂ ਇਸ ਪਰਿਵਾਰ ਨਾਲ ਬਹੁਤ ਦੁੱਖ ਸਾਂਝਾ ਕਰਦੀ ਆ ਤੇ ਇਹੀ ਅਰਦਾਸ ਕਰਦੀ ਆ ਪਰਮਾਤਮਾ ਦੀ ਇਹਨਾਂ ਨੂੰ ਇਹ ਭਾਣਾ ਮੰਨਣ ਦੀ ਸ਼ਕਤੀ ਹੋਵੇ ਮੇਰੇ ਹੀਰੇ ਇੱਕ ਵਾਰੀ ਆ ਜਾਏ ਉਹ ਮੇਰੇ ਸੀਨੇ ਨਾਲ ਲੱਗ ਜਾਏ ਸੋਨਾ ਰੱਬ ਨੇ ਰੂਪ ਦੇ ਦਿੱਤਾ ਓਏ ਓ ਮੇਰੇ ਰੱਬ ਨੇ ਕਿੰਨਾ ਸੋਨਾ ਬਣਾ ਦਿੱਤਾ ਮੇਰਾ ਹੀਰਾ ਮੇਰਾ ਕੋਈ ਸਾਰਾ Oh yeah. ਜੀ ਪੰਜ ਕੀ ਨਾਮ ਹਾਂਜੀ ਮੇਰਾ ਨਾਮ ਰੇਨੂ ਹਾਂ ਅਸੀਂ ਅੰਦਰ ਬਾੜੀ ਚ ਕੰਮ ਕਰਦੇ ਹਾਂ ਇਸ ਕੀ ਮਾਮਲਾ ਕੀ ਆ ਜਿਹੜਾ ਪੁੱਤਰ ਆ ਰਾਜਤ ਕੁਮਾਰ ਉਹਨਾਂ ਦਾ ਡੈਡੀ ਬ੍ਰਿੰਦਰ ਕੁਮਾਰ ਜੀ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਅਦ ਕੈਨੇਡਾ ਚ ਗਿਆ ਸੀ 5 ਸਾਲ ਹੋ ਗਏ ਸੀ ਉਹਨੂੰ ਮੈਂ ਉੱਥੇ ਕੰਮ ਕਰਦੇ ਆ ਬ੍ਰੈਮਟਨ ਦੇ ਵਿੱਚ ਇਕਲੌਤਾ ਪੁੱਤਰ ਸੀਗਾ ਉਹਨਾਂ ਦਾ ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ ਤੇ ਉਹਦੀ ਐਕਸੀਡੈਂਟ ਹੋਣ ਦੇ ਨਾਲ ਉਹ ਮੌਕੇ ਵੀ ਮੌਤ ਹੋ ਗਈ ਜਿਹੜਾ ਬਹੁਤ ਦੀ ਨਾਮ ਕੀ ਸੀ ਇਹਨਾਂ ਦਾ ਨਾਮ ਰਾਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ ਇਹਨਾਂ ਦੇ ਫਾਦਰ ਦਾ ਨਾਮ ਸੀ ਪੀ ਸਾਹਿਬ ਦਾ ਕੈਨੇਡਾ ਸੀ ਉਹਨਾਂ ਦਾ ਫਾਦਰ ਬਰਿੰਦਰ ਕੁਮਾਰ ਬੀਤ ਨਗਰ ਕਿੰਨੇ ਸਮੇਂ ਤੋਂ ਗਏ ਹੋਏ ਸੀ ਬਾਹਰ 5 ਸਾਲ ਹੋ ਗਏ ਸੀ ਹਾਂਜੀ ਕੈਨੇਡਾ ਗਏ ਹੋਇਆ ਨਾ ਬ੍ਰੈਮਟਨ ਚ ਸੀ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਇਸ ਚੀਜ਼ ਨਾ ਹੋਈ ਐਕਸੀਡੈਂਟ ਦਾ ਪਤਾ ਚੱਲੇ ਐਕਸੀਡੈਂਟ ਉਹਨਾਂ ਦਾ ਉਹ ਜਾ ਰਹੇ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ ਨਾਲ ਐਕਸੀਡੈਂਟ ਹੋਣ ਦੇ ਨਾਲ 31 ਹਾਂਜੀ 31 8 2024 ਨੂੰ ਨਹੀਂ ਤਾਂ ਇਹ ਮੌਕੇ ਤੇ ਮੌਤ ਹੋ ਗਈ ਡੈਕ ਬੋੜੀ ਵਗੈਰਾ ਆ ਰਹੀ ਇੱਥੇ ਤਾਂ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਆ ਹਾਂਜੀ ਇਹ ਦੁਖਦਾਈ ਘਟਨਾ ਵਾਪਰੀ ਹੈ ਸਾਡੇ ਪਰਿਵਾਰ ਦੇ ਨਾਲ ਜਿਹੜਾ ਮੁੰਡਾ ਸਾਡਾ ਰਜਤ 프리 ਬਨਗਰ ਦਾ ਰਹਿਣ ਵਾਲਾ ਸੀਗਾ ਉਹਦਾ ਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਹੈ ਉਹ ਮਾਪੇ ਦਾ ਇਕਲੌਤਾ ਬੇਟਾ ਸੀਗਾ ਬਹੁਤ ਮਾੜੀ ਘਟਨਾ ਹੈ ਜਿਹੜਾ ਘਰ ਦਾ ਚਾਰਾਗ ਬੁੱਝ ਗਿਆ ਹੈ ਮਾਪੇ ਆਪਣੇ ਬੱਚਿਆ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀਗਾ ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਪਾਣਾ ਇਸ ਤਰ੍ਹਾਂ ਦਾ ਵੀਤ ਜਾਣਾ ਹੈ ਇਹ ਬਹੁਤ ਮਾੜੀ ਘਟਨਾ ਹੈ ਪਰਮਾਤਮਾ ਕਰੇ ਉਸ ਬੱਚੇ ਨੂੰ ਆਪਣੇ ਚਰਨਾ ਵਿੱਚ ਨਿਵਾਸ ਦੇਵੇ ਪਰਿਵਾਰ ਨੂੰ ਪਾਣਾ ਮੰਨਣ ਦਾ ਵੱਲ ਬਖਸ਼ੇ ਪਰ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜ਼ਰੂਰ ਭੇਜਦੇ ਆ ਪਰ ਉੱਧਰ ਕੋਈ ਇਨਾ ਦੀ ਸੇਫਟੀ ਨਹੀਂ ਹੈ ਕਿ ਜਿੰਨੀਆਂ ਤੇਜ਼ ਗੱਡੀਆਂ ਚੱਲਦੀਆਂ ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਮਾਪੇ ਦੇ ਘਰ ਦਾ ਜਿਹੜਾ ਇੱਕੋ ਲੋਤਾ ਬੱਚਾ ਸੀ ਉਦੋਂ ਦਾ ਚਿਰਾਗ ਬੁੱਝ ਗਿਆ ਐਸੇ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖੀਓ ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ ਇਦਾਂ ਦਾ ਕਿਸੇ ਦੇ ਨਾਲ ਨਹੀਂ ਤੇ ਜਿਨ੍ਹਾਂ ਮਾਮਾ ਦੇ ਬੱਚੇ ਚਲੇ ਜਾਂਦੇ ਆ ਉਹਨਾਂ ਮਾਮਾ ਨੂੰ ਪੁੱਛ ਕੇ ਦੇਖੋ ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 20 ਸਾਲਾਂ ਦਾ ਚਲੇ ਗਿਆ ਸੀ ਇਹਨਾਂ ਦਾ ਬੇਟਾ ਵੀ ਜਿਹੜਾ 26 ਸਾਲਾਂ ਦਾ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ